ਸੱਜਣੋ, ਐਸ ਮੈਂਹ ਦੀ ਤੁਹਾਨੂੰ ਚਵਾਈ ਇਸੇ ਵੀਡੀਓ ਦੇ ਵਿੱਚ ਸਟਾਰਟਿੰਗ ਚ ਲਾਉਣ ਲੱਗੇ ਆ। ਪਹਿਲਾਂ ਚਲਾ ਚਲੂ ਕੇ ਵਿਖਾਤੀ, ਬੱਚਾ ਛੱਡਤਾ ਕਿਉਂਕਿ ਥੋੜਾ ਜਿਹਾ ਚਲੋ ਪਸ਼ੂ ਖਰੀਦਣਾ ਸੌਖਾ ਹੋ ਜਾਂਦਾ। ਸੱਜਣੋ, ਧਾਰਾ ਚੈੱਕ ਕਰਿਓ, ਅਗਲੇ ਥਣਾਂ ਦੀ ਚਵਾਈ ਆ ਤੇ ਐਨ ਓਕੇ ਰਿਪੋਰਟ। ਮਗਰਲਿਆਂ ਦੀਆਂ ਵੀ ਮਾਰਿਓ ਭਾਊ ਜੀ। ਆਹ ਵੇਖੋ, ਹੈ ਨਾ ਕਿਆ ਬਾਤ। ਦੁੱਧ ਤੁਸੀਂ ਚੋ ਲੈਣਾ, ਧਾਰਾ ਤੁਹਾਨੂੰ ਚੈੱਕ ਕਰਾਤੀਆਂ, ਟੌਪ ਦੀ ਆ, ਮਗਰ ਕੱਟਾ, ਚੌਦਾਂ ਦੁੱਧ ਤਿਆਰ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਇਸ ਵੇਲੇ ਤੁਹਾਨੂੰ ਮਿਲਾਉਣ ਲੱਗੇ ਆ ਭਾਊ ਜੈਮਲ ਤੇ ਫੂਲਾ ਸਿਉਂ। ਕਾਫੀ ਐਨੀਮਲ ਇਹਨਾਂ ਕੋਲੇ ਵਿਕਰੀ ਵਾਲੇ ਹੁੰਦੇ ਆ ਸੱਜਣੋ। ਅੱਜ ਵਹਿੜਾਂ ਜੇ ਲੱਭਦੇ ਫਿਰਦੇ ਸੀ ਤਾਂ ਕਾਫੀ ਵਹਿੜਾਂ ਵੀਰ ਹਰਾਂ ਕੋਲੇ ਜਿਹੜੀਆਂ ਸੂਈਆਂ ਸਵਾਈਆਂ ਬਿਲਕੁਲ ਬੌਲੇ ਤੇ, ਚੰਗਾ ਬੌਲਾ ਇਸ ਗਊ ਕੋਲੇ। ਉਦੋਂ ਅੱਗੇ ਇੱਕ ਵਹਿੜ ਖੜੀ, ਇੱਕ ਮੱਝ ਬੜੇ ਚੰਗੇ ਦੁੱਧ ਤੇ ਚੱਲਦੀ ਪਈ। ਤੇ ਸੱਜਣੋ, ਇੱਕ ਆ ਗਈ ਅੱਗੇ ਆਹ ਵਹਿੜ, ਆ ਵੀ ਚੈੱਕ ਕਰਿਓ ਕਿੰਨਾ ਇਹਦੇ ਕੋਲੇ ਦੁੱਧ ਬੌਲਾ, ਇਹਦੀ ਵੀ ਗੱਲਬਾਤ ਕਰਾਂਗੇ। ਤੇ ਇੱਕ ਆ ਗਈ ਅੱਗੇ ਆਹ ਵਹਿੜ। ਸਾਰੇ ਪਸ਼ੂਆਂ ਦੀ ਡਿਟੇਲ ਲੈ ਲੈਣੀ ਆਪਾਂ, ਕੱਲਾ ਕੱਲਾ ਤੋਰ ਕੇ ਵੇਹਣੇ ਆ। ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਮੰਨ ਲਓ ਵੀ ਪੰਜ ਛੇ ਵਹਿੜਾਂ ਤੇ ਇੱਕ ਜਿਹੜੀ ਮੈਂਹ ਵਿਖਾਉਣ ਲੱਗੇ ਉਹਦੇ ਥੱਲੇ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਬੜਾ ਚੰਗਾ ਦੁੱਧ ਦਾ ਰਿਕਾਰਡ ਆ। ਆਹ ਵੇਖੋ ਲੇਵੇ ਤੇ ਨਾੜਾਂ ਨੂੜਾਂ ਕਰਮਾਂ ਵਾਲੀ ਦੇ ਨਾ ਬੜੀਆਂ ਟੌਪ ਦੀਆਂ, ਤੇ ਆ ਵੱਛੀ ਵੀ ਐਨ ਫਿਕਸ ਆਰਡਰ ਦੀ ਟੌਪ ਕੁਆਲਿਟੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਵਧੀਆ ਜੀ, ਵਧੀਆ।
ਫੂਲਾ ਸਿਆਂ ਕਿਵੇਂ ਆ?
ਵਧੀਆ ਵੀਰ ਜੀ, ਵਧੀਆ ਜੀ।
ਬੁਲਾ ਦੇ ਫਤਿਹ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਓਕੇ ਰਿਪੋਰਟ ਚੱਲੀ ਜਾਂਦਾ?
ਹਾਂਜੀ ਹਾਂਜੀ।
ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਠੀਕ ਆ। ਨੰਬਰ?
ਨੰਬਰ ਹੈਗਾ ਜੀ ਚੁਰਾਨਵੇਂ ਛੇ ਛੱਤੀ ਬਿਆਸੀ ਪੰਜ ਪਚਾਸੀ ਤੇ ਦੂਜਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਤੇਈ ਵੀਹ ਸੱਤ ਪਚਾਸੀ।
ਫੂਲੇ ਦਾ ਇਹ?
ਨਹੀਂ, ਫੂਲੇ ਦਾ ਦੂਜਾ ਨੰਬਰ।
ਅੱਛਾ, ਫੂਲੇ ਤੇਰੇ ਵਾਲਾ ਨੰਬਰ?
ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ, ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ।
ਠੀਕ ਹੈ, ਇਹਦਾ ਖਬਰਾਂ ਵਾਲਿਆਂ ਨਾਲ ਛੱਡਣ ਵਾਲਾ ਸੀਗਾ, ਐਵੇਂ ਤੂੰ ਇੱਧਰ ਲਾਤਾ ਹਨਾ ਵਪਾਰ ਵਾਲੇ ਪਾਸੇ।
ਹਾਂਜੀ ਹਾਂਜੀ। ਹਾਂ, ਨਹੀਂ ਖਬਰਾਂ ਦੇ।
ਫੂਲਾ ਚੱਲ ਹੱਸਦਾ ਖੇਡਦਾ ਰਵੇ ਹਨਾ, ਬਾਕੀ ਦਾ ਚੱਲੀ ਜਾਣੇ ਧੰਦੇ ਦਾ ਹਨਾ, ਉਤਰਾਅ ਚੜ੍ਹਾਅ ਡਿੱਗ ਢਹਿ ਆਈ ਜਾਂਦਾ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਭਾਊ ਜੀ ਆ ਮੈਂਹ ਦੀ ਗੱਲ ਕਰੀਏ ਤਾਂ ਸੂਆ ਕਿਹੜਾ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਟਾਈਮ ਦੀ ਸੂਈ ਤੇ ਜਿਵੇਂ ਤੁਸੀਂ ਦੱਸਿਆ ਪਹਿਲਾ ਦੁੱਧ ਕਿੰਨਾ ਜਿਹੜਾ ਅੱਜ
ਅੱਜ ਇਸ ਟਾਈਮ ਇਹਦੇ ਥੱਲੇ ਚੌਦਾਂ ਲੀਟਰ ਬਿਲਕੁਲ ਤਿਆਰ ਆ, ਜਿਵੇਂ ਮਰਜ਼ੀ ਆਪਦਾ ਲੀਟਰਾਂ ਨਾਲ ਤਸੱਲੀ ਕਰੇ ਜੀ, ਦੋ ਡੰਗ ਚਾਰ ਡੰਗ ਚੋ ਕੇ ਲਿਜਾਵੇ।
ਚੌਦਾਂ ਲੀਟਰ ਦੁੱਧ ਕੋਈ ਵੀ ਭੈਣ ਭਰਾ ਆ ਕੇ ਆਪਦੀਆਂ ਤਸੱਲੀਆਂ ਕਰੀ ਜਾਵੇ।
ਆ ਬਿਲਕੁਲ ਤਸੱਲੀ ਕਰਾ ਕੇ ਦਿਆਂਗੇ ਜੀ, ਭਾਵੇਂ ਚਾਰ ਡੰਗ ਚੋਲੇ ਕੋਈ ਗੱਲ ਨਹੀਂ।
ਠੀਕ ਠੀਕ ਆ।
ਇਹ ਅਠਾਈਆਂ ਉਨੱਤੀਆਂ ਦਿਨਾਂ ਦੀ ਸੂਈ ਹੈ ਜੀ।
ਅਠਾਈ ਤੋਂ ਮਹੀਨੇ ਦੀ ਮੰਨ ਲਈਏ, ਮਹੀਨੇ ਦੇ ਅੰਦਰ ਬਾਹਰ ਦੀ ਸੂਈ, ਮਗਰ ਕੱਟਾ, ਤੀਜਾ ਸੂਆ, ਦੁੱਧ ਚੌਦਾਂ ਕੋਈ ਵੀ ਮਿਲ ਲੇ।
ਹਾਂਜੀ, ਮਹੀਨੇ ਦੇ ਅੰਦਰ ਬਾਹਰ ਹੀ ਹੈ। ਹਾਂਜੀ, ਤੀਜਾ ਸੂ। ਹਾਂਜੀ, ਚੌਦਾਂ ਤੋਂ ਸਾਢੇ ਚੌਦਾਂ ਪੰਦਰਾਂ ਆਊਗਾ, ਪਰ ਤੇਰਾਂ ਨਹੀਂ ਆਊਗਾ,
ਓਕੇ, ਵੀ ਜਿਹੜਾ ਆ ਗਿਆ ਗੇੜਾ ਨਹੀਂ ਪੈਂਦਾ।
ਗੇੜਾ ਨਹੀਂ ਪਊਗਾ।
ਇਹ ਦੁੱਧ ਨੂੰ ਬਹੁਤ ਖਰੀ ਆ ਫਿਰ
ਮੈਂ ਨਾ ਚਵਾ ਬਹੁਤ ਇੱਕ ਨੰਬਰ ਦਾ ਜੀ।
ਇਹਦਾ ਹੈ।
ਹਾਂਜੀ,
ਤੇ ਫੂਲਾ ਸਿਆ ਤੋਰ ਤਾਂ ਕਰਾ ਚੈੱਕ ਵੀਰੇ ਦੀ। ਲਓ ਵੀ ਸੱਜਣੋ, ਤੀਜਾ ਸੂਆ ਝੋਟੀ ਆ, ਮਗਰ ਕੱਟਾ, ਉਹ ਵੀ ਆਪਾਂ ਚੈੱਕ ਕਰਾਉਣਾ ਤੁਹਾਨੂੰ। ਤੇ ਆਹ ਵੇਖੋ, ਵੇਖੋ ਤੁਰਦੀ ਦਾ ਲੇਵਾ ਭਾਂਡਾ ਕਰਮਾਂ ਵਾਲੀ ਦਾ, ਕਿਆ ਬਾਤ। ਤੇ ਬਾਕੀ ਪਲੀ ਪੁਲੀ ਚੰਗੀ ਹੈ ਨਾ?
ਕੋਈ ਕੋਈ। ਹਾਂਜੀ
ਨਹੀਂ ਠੀਕ ਆ। ਚੋਣ ਤਾਂ ਆਂਦੀ ਹੋਣੀ ਮੈਨੂੰ ਲੱਗਾ, ਥਣ ਬਹੁਤ ਕੰਮ ਦਾ।
ਹਾਂਜੀ ਹਾਂਜੀ ਚੋ ਚਵਾਈ ਇਹਦੀ ਇੱਕ ਨੰਬਰ ਦੀ ਜੀ।
ਠੀਕ ਆ, ਜਿਹੜਾ ਵੀ ਆ ਗਿਆ।
ਹਾਂਜੀ,
ਲਓ ਵੀ ਸੱਜਣੋ, ਕਰੋ ਚੈੱਕ, ਕਿਆ ਬਾਤ। ਤੇ ਬਾਕੀ ਸਾਰੀਆਂ ਹੀ ਵਹਿੜਾਂ ਇੱਕੋ ਹੀ ਮੈਂ ਇੱਕ ਨੰਬਰ ਤੇ ਲਾ ਕੇ ਵਿਖਾਤੀ ਤੁਹਾਨੂੰ, ਕਰ ਲਓ ਚੈੱਕ। ਤੇ ਭਾਊ ਜੀ ਇਹਦੀ ਕੀਮਤ ਕਿੱਡੀ ਕਾ?
ਇਹਦੀ ਕੀਮਤ ਇੱਕ ਪੰਜੀ ਹੈ ਜੀ।
ਇਹਦੀ ਜਿਹੜੀ ਡਿਮਾਂਡ ਆ ਇੱਕ ਲੱਖ ਤੇ ਪੱਚੀ ਹਜ਼ਾਰ, ਉਹਦੇ ਚੋਂ ਪਿਆਰ ਮੁਹੱਬਤ ਮਾੜਾ ਜਿਹਾ ਕਰਦੇ, ਮੇਰਾ ਤਾਂ ਕਰਦੇ ਹੁਣ।
ਹਾਂਜੀ ਹਾਂਜੀ, ਮੈਂ ਆ ਕਰਾਂਗੇ ਜ਼ਰੂਰ ਜੀ, ਇੱਕ ਵੀਹ ਦੀ ਦੇ ਦਿਆਂਗੇ ਜੀ।
ਪੰਜ ਹੀ ਚੱਕ ਤਾਈ।
ਹਾਂਜੀ, ਮੈਂ ਫਿਰ
ਕੋਈ ਨਹੀਂ, ਦੇ ਦਿਆਂਗੇ ਵੀਰ ਜੀ, ਇੱਕ ਵੀਹ ਦੀ ਦੇ ਦਿਆਂਗੇ।
ਫੂਲਾ ਕੀ ਕਰੂ? ਫੂਲੇ ਨੇ ਤਾਂ ਹੱਥ ਹੀ ਜੋੜਤੇ ਹੀ, ਕਹਿੰਦਾ ਦੇ ਦਿਆਂਗੇ ਯਾਰ।
ਨਹੀਂ ਜੀ, ਪਤਾ ਕੀ ਗੱਲ ਹੈ, ਡੰਗਰ ਡੰਗਰ ਵੀ ਹੁਣ ਬਾਹਰ ਤੁਹਾਨੂੰ ਪਤਾ ਬੜਾ ਔਖਾ ਮਿਲਦਾ ਜੀ।
ਬੜਾ ਬਾਜ਼ਾਰ ਹੀ ਹੈ।
ਹਾਂਜੀ।
ਇੱਕ ਵੀਹ ਚ ਪਿਆਰ ਮੁਹੱਬਤ, ਦੁੱਧ ਚੌਦਾਂ,
ਹਾਂ ਕਰਾਂਗੇ, ਕੋਈ ਨਹੀਂ ਜੀ। ਮੈਂ ਨਾ ਚੌਦਾਂ ਤੋਂ ਪੰਦਰਾਂ ਹੋਊਗਾ ਤੇ ਤੇਰਾਂ ਨਹੀਂ ਹੋਊਗਾ ਜੀ।
ਵੀ ਐ ਨਹੀਂ ਹੈਗਾ ਵੀ ਗੇੜਾ ਪਊਗਾ ਅਗਲੇ ਦਾ, ਗਰੰਟੀਆਂ।
ਹਾਂ ਨਾ, ਹਾਂ ਨਾ ਜੀ ਨਾ, ਫੁੱਲ ਫੁੱਲ ਗਰੰਟੀ।
ਤੇ ਆਜੋ ਆ ਬੈਠ ਤੇ ਫੂਲਾ ਸਿਆ ਕੱਢ ਖਾਏ ਨੂੰ ਬਾਹਰ। ਸੂਆ ਕਿਹੜਾ?
ਇਹ ਦੂਜਾ ਸੂਆ ਜੀ।
ਹਜੇ ਸੂਣ ਵਾਲੀ ਗੱਭਣ, ਦਿਨ ਕਿੰਨੇ ਲਈ?
ਹਾਂਜੀ, ਇਹ ਦਿਨ ਲੈ ਜੂਗੀ, ਦੋ ਚਾਰ ਦਿਨ ਲੈ ਜੂ।
ਹਾਂ, ਇੰਨੇ ਕੁ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ।
ਹਾਂਜੀ ਹਾਂਜੀ,
ਵੈੜ ਸੂਆ ਦੂਜਾ। ਤੇ ਪਹਿਲਣ ਦਾ ਦੁੱਧ ਆ ਭਾਊ ਜੀ? ਫੂਲਾ ਸਿਆ ਦੁੱਧ ਪੁੱਛਿਆ ਤੇ ਮਾਲਕਾਂ ਨੂੰ?
ਆ ਦੁੱਧ ਚੌਦਾਂ ਪੰਦਰਾਂ ਲੀਟਰ ਕੱਢਿਆ ਜੀ ਪਹਿਲੇ ਸੂਏ ਨੇ।
ਰੋਕ ਲਈ ਮਾੜਾ ਜਿਹਾ, ਗੋਹਾ ਕਰ ਲੈਂਦੇ, ਫਿਰ ਉਧਰ ਚਲਾ ਜਾਊਗੇ। ਚੌਦਾਂ ਪੰਦਰਾਂ ਲੀਟਰ ਪਲੂਣ ਵੱਛੀ ਨੇ ਦੁੱਧ ਕੱਢਿਆ ਤੇ ਹੁਣ ਦੂਜਾ ਸੂਆ, ਹਫਤੇ ਦੇ ਅੰਦਰ ਬਾਹਰ ਸੁੰਦੀ ਆ।
ਹਾਂਜੀ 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 ਹਾਂਜੀ, ਮੈਂ ਨਾ ਰਿਪੋਰਟ ਓਕੇ ਹੈ ਜੀ, ਇਹ ਮੋਟੀ ਧਾਰ ਆ ਜੀ।
ਥਣਾ ਥੁਣਾ ਲੋ ਟਿੱਪੀ ਓਕੇ? ਠੀਕ, ਓਕੇ। ਕਮਾ ਲਓ ਸ਼ਾਹ ਜੀ ਇੱਥੋਂ ਕਰਕੇ ਗਾਉ।
ਨਾ ਉਹ ਲੰਮੀ ਕਰਕੇ ਘੁਮਾ ਲਓ।
ਹਾਂ ਵੇਖੋ ਸੱਜਣੋ, ਆਰਡਰ ਬੜਾ ਕੁਆਲਿਟੀ ਦਾ ਇਹਦਾ ਹਨਾ।
ਹਾਂਜੀ ਹਾਂਜੀ,
ਨਹੀਂ ਠੀਕ ਆ,
ਸੀਲ ਬੜੀ ਹੈ, ਠੰਡੀ ਬਹੁਤ।
ਓਕੇ।
ਹਾਂਜੀ ਹਾਂਜੀ।
ਵੇਖੋ ਸੱਜਣੋ, ਵੇਲ ਵੂਲ ਵੱਛੀ ਸੁੰਦਰ ਆ ਤੇ ਕਰਦੀ ਕਰਾਉਂਦੀ ਭਾਊ ਬਣ ਤਾਂ ਹੋਰ ਜਾਊਗੀ, ਬਾਕੀ ਬਣੀ ਵੀ ਪਰਦੀ ਆ ਹਨਾ।
ਆ ਬਣ ਜੂ ਇਹ ਤਾਂ। ਹਾਂਜੀ
ਵੀ ਥਣ ਬੜਾ ਵਧੀਆ ਲੱਗਾ ਸੱਜਣੋ, ਗੁਲਾਬੀ ਤੇ ਚਮਕ ਦਮਕ ਵਾਲੀ ਵੈੜ ਆ, ਸੁੰਦਰ ਆ ਜਿੰਨੀ ਹੈਗੀ ਆ।
ਹਾਂਜੀ।
ਭਾਊ ਜੀ ਕਿੰਨੇ ਦੀ ਦੇਣੀ ਆਪਾਂ ਇਹ?
ਇਹ ਆਪਾਂ ਸੱਠ ਹਜ਼ਾਰ ਦੀ ਦੇ ਦਿਆਂਗੇ।
ਪਿਆਰ ਮੁਹੱਬਤ ਕਰ ਦਈਏ।
ਉਹ ਵੀ ਆ ਹੋ ਜਾਊਗਾ ਵੀ ਤੋਂ ਹਜ਼ਾਰ ਕੁ ਰੁਪਈਆ ਕਰ ਦਿਆਂਗੇ।
ਹੁਣ ਕਿੰਨਾ ਕਰਦੇ ਆ? ਨਾ ਐ ਨਾ ਕਰ, ਅੱਗੇ ਵਾਂਗੂ ਮਾਰ ਸੱਟ ਫੂਲਾ ਸਿਆ ਕਰ।
ਅਠਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ, ਅਠਵੰਜਾ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਮੈਂ ਤਾਂ ਆਖਿਆ ਕਿਤੇ ਵਾਹਵਾ ਲੱਗਾ ਕਹਿਣ ਵੀ ਪਚਵੰਜਾ ਦੀ ਦੇ ਦਿਆਂਗੇ, ਹੱਥ ਜੇ ਜੋੜ ਕੇ ਕਰ ਦਿਓ ਯਾਰ।
ਚਲੋ ਦੇ ਦਿਆਂਗੇ, ਦੇ ਦਿਆਂਗੇ ਸਤਵੰਜਾ ਹਜ਼ਾਰ ਦੀ ਦੇ ਦਿਆਂਗੇ,
ਕਿੰਨੇ ਦੀ? ਪਚਵੰਜਾ ਹਜ਼ਾਰ ਦੀ ਦੇ ਦਈਏ ਯਾਰ ਅੱਜ,
ਚਲੋ ਦੇ ਦਿਆਂਗੇ।
ਦੇ ਦਿਆਂਗੇ, ਦੇ
ਹੱਸ ਕੇ ਜੇ ਕਹੋ
ਮੈਂ ਨਾ
ਦਿਆਂਗੇ, ਦੇ ਦਿਆਂਗੇ,
ਕਹਿ ਦੇ ਦਈਏ ਯਾਰ ਪਚਵੰਜਾ ਹਜ਼ਾਰ ਦੀ, ਲੈ ਜੇ ਜਿਹੜਾ ਯਾਦ ਕਰੇ ਹਨਾ।
ਦੇ ਦੇ ਮੈਂ ਨਾ ਪਚਵੰਜਾ। ਹਾਂਜੀ ਹਾਂਜੀ।
ਦੇ ਦਿਆਂਗੇ।
ਉਹ ਚੋਂ ਛੋਟ ਛੱਪਾ ਹੀ ਹੋਣਾ ਜੀ।
ਨਹੀਂ ਕੋਈ ਗੱਲ ਨਹੀਂ, ਉਹ 'ਚ ਛੋਟ ਛੱਪਾ ਹੀ ਚਾਹੀਦਾ ਆਪਾਂ ਨੂੰ, ਬਾਹਲਾ ਨਹੀਂ ਚਾਹੀਦਾ।
ਹਾਂਜੀ ਠੀਕ।
ਬਾਕੀ ਵੈੜ ਵੀ ਚੰਗੀ ਆ।
ਵੈਰ ਬਹੁਤ ਠੰਡੀ ਧੀਰੀ ਹੈ ਜੀ।
ਆ ਆ ਵੇਖੋ ਸੱਜਣੋ, ਪਚਵੰਜਾ ਹਜ਼ਾਰ ਐਨ ਤੁਹਾਨੂੰ ਆਪਦੇ ਜਣੀ ਖਿੱਚ ਕੇ ਰੇਟ ਕਰਾਤਾ। ਵੈੜ ਬਹੁਤ ਚੰਗੀ ਆ ਤੇ ਤੁਹਾਡੇ ਕੰਮ ਦੀ ਚੀਜ਼ ਆ। ਤੇ ਭਾਊ ਜੀ ਆਹ ਫੂਲਾ ਸਾਂ ਕੱਢ ਬਾਹਰ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਤੀਜਾ ਸੂਆ ਜੀ।
ਠੀਕ ਆ,
ਤੇ ਦੁੱਧ ਅੱਜ ਇਹਨੂੰ ਦੂਜਾ ਦਿਨ ਹੋਇਆ ਸੂਈ ਨੂੰ, ਤੇ ਦੁੱਧ ਇਸ ਲਿਆ ਬਿਲਕੁਲ ਜਿਹੜਾ ਇੱਕੀ ਬਾਈ ਲੀਟਰ ਤਿਆਰ ਆ ਬੌਲਾ ਜੀ।
ਠੀਕ ਆ। ਇੱਕੀ ਬਾਈ ਕਿਲੋ ਤੋਂ ਸ਼ੁਰੂ ਹੋਈ ਆ, ਦੋ ਤਿੰਨਾਂ ਦਿਨਾਂ ਦੀ ਸੂਈ, ਕੱਲ੍ਹ ਹੀ ਸੂਈ ਆ।
ਹਾਂਜੀ ਹਾਂਜੀ। ਆਪ ਕੱਲ੍ਹ ਹੀ ਸੂਈ ਹੈ ਸਵੇਰੇ। ਹਾਂਜੀ।
ਚੋਣ ਚਾਣ ਦੀ ਓਕੇ।
ਮੈਂ ਨਾ ਬਿਲਕੁਲ ਪੋਲੀ ਜੀ।
ਸੂਆ ਤੀਜਾ।
ਤੀਜਾ ਸੂਆ ਜੀ। ਆ
ਤੇ ਦੁੱਧ ਦਾ ਫਿਰ ਇਹਦਾ ਮਗਰਲਾ ਰਿਕਾਰਡ ਕਾ ਪਿਛਲੇ ਸੂਏ ਵਾਲਾ ਕੋਈ ਪੁੱਛਿਆ?
ਚੌਵੀ ਪੰਜੀ ਲੀਟਰ ਦੱਸਦੇ ਆ, ਪਰ ਐਤਕੀ ਸਾਨੂੰ ਜਾਪਦਾ ਤੀਹ ਲੀਟਰ ਤੇ ਜਾਊਗੀ ਇਹ।
ਜੇ ਚੰਗਾ ਸਾਂਭਣ ਵਾਲਾ ਹੋਵੇ।
ਹਾਂਜੀ ਹਾਂਜੀ। ਆਹ ਨਾ ਇਸ ਸਾਈਡ ਤੇ ਇਹਦੇ ਭਲ ਪਈ ਆ।
ਠੀਕ ਆ, ਬਾਕੀ ਸਾਫ ਆ।
ਹਾਂਜੀ ਹਾਂਜੀ। ਬਾਕੀ ਬਿਲਕੁਲ ਸਾਫ਼ ਹੈ।
ਇਧਰ ਭਲ ਹੈਗੀ ਆ। ਘੁਮਾ ਲਓ ਸ਼ਾਹ ਜੀ। ਵੇਖੋ ਸੱਜਣੋ, ਵੇਖੋ ਜਾਤ ਕੁਆਲਿਟੀ
ਹਾਂ
ਫੁੱਲ ਆ ਹਨਾ, ਕੱਦ ਵੱਡਾ, ਵੇਲ ਵੱਡੀ, ਵੱਡੀਆਂ ਗਾਵਾਂ ਚ ਆ ਗਈ।
ਹਾਂਜੀ ਹਾਂਜੀ ਹਾਂਜੀ। ਵੱਡੀਆਂ ਗਾਵਾਂ ਚ
ਨਹੀਂ ਠੀਕ ਆ। ਤੇ ਭਾਊ ਜੀ ਇਹਦਾ ਫਿਰ ਕੀ ਕਿੱਥੇ ਜੇ ਭਾਅ ਰੱਖੀਏ?
ਇਹਦਾ ਭਾਅ ਆਪਾਂ ਅੱਸੀ ਹਜ਼ਾਰ ਰੁਪਈਆ ਮੰਗਦੇ ਜੀ।
ਇਹਦੀ ਜਿਹੜੀ ਡਿਮਾਂਡ ਕਰਦੇ ਆਪਾਂ ਅੱਸੀ ਹਜ਼ਾਰ, ਤੇ ਉਹਦੇ ਚੋਂ ਪਿਆਰ ਮੁਹੱਬਤ ਕਿੰਨਾ ਕੁ
ਹਾਂ ਕਰ ਦਿਆਂਗੇ ਜੀ। ਅਠੱਤਰ ਦੀ ਦੇ ਦਿਆਂਗੇ।
ਫੁੱਲਾ ਸਿਆਂ?
ਆ ਠੀਕ ਹੈ ਜੀ, ਅਠੱਤਰ ਦੀ ਹੁਣ ਤੁਹਾਨੂੰ ਪਤਾ ਤਾਜ਼ੀ ਸੂਈ ਆ, ਬੱਤੀ ਅਠਾਈ ਤੀਹ ਲੀਟਰ ਵਾਲੀ ਗਾਂ ਵਾ।
ਹਾਂਜੀ ਹਾਂਜੀ, ਫਿਰ
ਹਾਂਜੀ,
ਗਾਂ ਵੀ ਚੰਗੀ ਹੈ।
ਵੀ ਕੋਈ ਛੋੜ ਛੱਪਾ ਪਿਆਰ ਮੁਹੱਬਤ?
ਹੋਰ ਪੰਜ ਸੱਤ ਸੌ ਹਜ਼ਾਰ ਕਰ ਦਿਆਂਗੇ।
ਠੀਕ ਆ, ਵੀ
ਹਾਂਜੀ
ਹਾਂ, ਸਤੱਤਰ ਦੀ ਦੇ ਦਿਆਂਗੇ।
ਸਤੱਤਰ ਦੀ ਦੇ ਦਈਏ, ਤਿੰਨ ਘੱਟ ਅੱਸੀ ਦੀ।
ਹਾਂਜੀ। ਤਿੰਨ ਘੱਟ ਅੱਸੀ ਦੀ।
ਚਲੋ ਕੋਈ ਨਹੀਂ, ਬਾਕੀ ਜਿਹੜਾ ਫੋਨ ਲਾਊਗਾ
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ।
ਜਿੱਥੇ ਸੈਟਿੰਗ ਆ ਗਈ ਹਨਾ, ਵੇਚਣੀਆਂ ਹੀ ਆ, ਕਿਹੜਾ ਪੜ੍ਹਨ ਲਾਉਣੀਆਂ ਸਕੂਲੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਕਿਤਾਬ ਆ? ਗਾਂ ਵੀ ਬੜੀ ਚੰਗੀ ਤੁਹਾਡੀ ਕਾਲੀ, ਕੱਢੀ ਇਹਨੂੰ ਬਾਹਰ।
ਇਹ ਦੂਜਾ ਸੂਆ ਜੀ, ਤੇ ਕੱਲ੍ਹ ਹੀ ਸੂਈ ਇਹ ਵੀ।
ਅੱਛਾ, ਕੱਲ ਦੀ ਸੂਈ ਆ, ਦੂਜਾ ਸੂਆ, ਮਗਰ ਵੱਛੀ, ਵੱਛੀ ਬੜੀ ਟੌਪ ਦੀ ਆ ਹਨਾ।
ਹਾਂਜੀ। ਮਗਰ ਵੱਛੀ ਹੈ ਜਰਸੀ ਦੀ। ਹਾਂਜੀ
ਜਰਸੀ ਦਾ ਟੀਕਾ ਲਵਾਇਆ ਸੀ ਸੱਜਣੋ ਕਿਸੇ ਨੇ,
ਹਾਂਜੀ।
ਬੱਚੇ ਤੋਂ ਜਾਣਾ ਨਹੀਂ ਇਹਨੇ।
ਚਲੋ,
ਤੇ ਇਹਦਾ ਦੁੱਧ ਦਾ ਕੀ ਰਿਹਾ ਪਹਿਲੇ ਸੂਏ?
ਇਹ ਇਹਦਾ ਪਹਿਲੇ ਦਾ ਬਾਰਾਂ ਤੇਰਾਂ ਲੀਟਰ ਦੱਸਦੇ।
ਦੁੱਧ ਤਾਂ ਇੰਨਾ ਦਿੱਤਾ ਹੋਊ ਇਹਨੇ, ਐਤਕੀ ਦੇ ਦੂ ਤੇਰਾਂ ਚੌਦਾਂ ਕਿਲੋ ਦੁੱਧ ਇਹ ਕਰ ਜੂਗੀ।
ਹਾਂਜੀ, ਆ ਚੌਦਾਂ ਪੰਦਰਾਂ ਲੀਟਰ ਕਰ ਜੂਗੀ ਜੀ।
ਥਣ ਥੁਣ ਬੜਾ ਕੰਮ ਦਾ।
ਹਾਂ, ਚਵਾ ਬੜਾ ਜੀ, ਚਵਾ ਮੈਂ ਭੋਲੀ ਚੋਣ ਜੀ।
ਨਹੀਂ ਠੀਕ ਆ।
ਨੌ ਦਸ ਲੀਟਰ ਦਾ ਤਾਂ ਆਰਾਮ ਨਾਲ ਹੀ, ਹੁਣ ਬੌਲਾ ਹੀ ਹੈ
ਵੇਖ ਬੱਚੇ ਦਾ ਬਾਹਲਾ ਕਰਦੀ ਨਾ, ਕ੍ਰਾਸ ਆ।
ਭਾਈ ਦੀ। ਹਾਂਜੀ,
ਇਹਨੂੰ ਐ ਮੈਨੂੰ ਕਿੱਧਰ ਲੈ ਗਈ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਕਿਤੇ ਨਹੀਂ ਜਾਂਦਾ ਤੇਰਾ ਬੱਚਾ ਸੁਣਿਆ। ਤੇ ਭਾਊ ਚੋਣ ਚਾਨ ਨੂੰ ਠੰਡੀ,
ਮੈਂ ਨਾ ਬਿਲਕੁਲ ਠੰਡੀ ਜੀ।
ਥਣ ਬੜਾ ਕੰਮ ਦਾ ਹਨਾ,
ਹਾਂ, ਮੈਂ ਨਾ ਮੋਘੇ ਵਰਗੀ ਹੈ ਜੀ, ਐ ਉਂਗਲ ਉਂਗਲ ਜਿੱਡੀ ਮੋਟੀ ਧਾਰ ਪੈਂਦੀ।
ਵਾਕਈ ਕੋਈ ਸ਼ੱਕ ਨਹੀਂ। ਮਗਰ ਵੱਛੀ ਬੜੀ ਪਿਆਰੀ ਆ ਗਈ।
ਹਾਂਜੀ ਹਾਂਜੀ।
ਇਹਦਾ ਰੇਟ?
ਇਹਦਾ ਰੇਟ ਬਤਾਲੀ ਹਜ਼ਾਰ ਰੁਪਈਆ ਜੀ।
ਲਓ ਵੀ ਸੱਜਣੋ, ਇਹਦੀ ਜਿਹੜੀ ਡਿਮਾਂਡ ਆ ਉਹ ਬਿਆਲੀ ਹਜ਼ਾਰ ਰੁਪਈਆ ਕਾਲੀ ਗਊ ਦੀ ਹੈ ਨਾ। ਕਿਆ ਬਾਤ ਲੇਵੇ ਭਾਂਡੇ ਦੀ। ਤੇ ਆਹ ਵੇਖੋ, ਕਰਮਾਂ ਵਾਲੀ ਨੂੰ ਨਾ ਥਣ ਬੜਾ ਕੰਮ ਦਾ ਮੱਝਾਂ ਵਾਲਾ ਲੱਗਾ ਹੋਇਆ। ਬਿਆਲੀ ਹਜ਼ਾਰ ਚੋਂ
ਮਾਨ ਤਾਨ ਕਰਾਂਗੇ ਜੀ।
ਫੂਲਾ ਸਿਆਂ
ਪੂਰੇ ਚਾਲੀ ਦੀ ਦੇ ਦਾਂਗੇ ਭਾਜੀ।
ਨਾਰਾਜ਼ ਤਾਂ ਨਹੀਂ?
ਨਹੀਂ ਨਹੀਂ, ਕੋਈ ਨਾਰਾਜ਼ਗੀ ਨਹੀਂ, ਮੈਂ ਨਾ ਚੱਲਣ ਦਿਓ ਜੀ।
ਵੇਖ ਲਾ ਚੱਲਣ ਦੇ ਜਿਵੇਂ ਚੱਲਦਾ ਹਨਾ। ਚਾਲੀ ਚੋਂ ਵੀ ਪਿਆਰ ਮੁਹੱਬਤ ਕਰਾਂਗੇ।
ਜ਼ਰੂਰ ਕਰਾਂਗੇ ਭਾਜੀ। ਹਾਂਜੀ।
ਤੇ ਆਹ ਗਊ ਦਾ ਕੀ ਹਿਸਾਬ ਕਿਤਾਬ ਵੈੜੀ ਦਾ?
ਇਹ ਪਹਿਲਾ ਸੂਆ ਜੀ।
ਵੈੜ ਪਲੂਣ ਸੂਈ ਆ,
ਹਾਂਜੀ, ਪਹਿਲਾ ਸੂਆ, ਸੋਲਾਂ ਲੀਟਰ ਦੁੱਧ ਹੈ
ਸੋਲਾਂ ਦੁੱਧ ਤਿਆਰ ਇਹਦੇ ਕੋਲੇ।
ਬਿਲਕੁਲ, ਅੱਠ ਇੱਕ ਡੰਗ ਦਾ ਤੇ ਛਿੱਗੀ ਆ ਮੂੰਹ। ਹੈਂ,
ਅੱਛਾ ਓਕੇ, ਖੀਰੀ ਮੂੰਹੋਂ।
ਹਾਂ, ਖੀਰੀ। ਹੋਰ
ਚੱਲ ਖੋਲ ਫੂਲਾ ਸਿਆਂ ਨੂੰ ਵੀ। ਸੂਆ ਕਿੰਨੇ ਦੰਦ ਇਹਦਾ?
ਇਹਦਾ ਅੱਜ ਇਹਨੂੰ ਹਫ਼ਤਾ ਹੋ ਹੀ ਗਿਆ ਜੀ।
ਹਫਤੇ ਦੀ ਸੂਈ ਥੱਲੇ ਸੋਲਾਂ ਦੁੱਧ ਤਿਆਰ ਆ, ਦੰਦਾਂ 'ਚ ਵੱਛੀ ਅਜੇ ਹਨਾ।
ਹਾਂਜੀ,
ਕਿਆ ਬਾਤ ਆ, ਦੁੱਧ ਬਹੁਤ ਚੰਗੇ ਤੋਂ ਸਟਾਰਟ ਹੋਈ ਆ ਸੱਜਣੋ। ਜਾਤ ਬਹੁਤ ਆ, ਕੰਨਾਂ ਕੁੰਨਾਂ ਤੇ ਬੋਦੀ ਵਾਲੀ, ਗੁਲਾਬੀ ਥਣ ਐਨ।
ਚਲ ਕਮਾਲਾ ਇੱਥੋਂ ਫੁੱਲ।
ਹਾਂ ਕਮਾਲਾ, ਓਕੇ ਰਿਪੋਰਟ। ਬਾਹਲੀ ਗਾਂ ਨਾਲ ਜਾਇਆ ਕਰ। ਵੇਖੋ ਤੇ ਬਾਕੀ ਥੋੜੀ ਜਿਹੀ ਸਮੀ ਜ਼ਰੂਰ ਘੱਟ ਆ ਤੇ ਪਰ ਓਕੇ ਰਿਪੋਰਟ। ਆਉਂਦੇ ਸੂਏ ਨੂੰ ਭਾਊ ਗਾਂ ਬਹੁਤ ਚੰਗੀ ਹੋ ਜੂ ਹਨਾ।
ਹਾਂ, ਬਹੁਤ ਚੰਗੀ ਬਣ ਜੂ, ਵੈਰ ਚੰਗੀ ਹੈ ਜੀ।
ਹਾਂ ਓਕੇ ਰਿਪੋਰਟ ਆ ਸੱਜਣੋ। ਤੇ ਚਵਾਈ ਚੂਈ ਲੰਗੋ ਓਕੇ ਜਮਾ, ਮੱਛੀ ਮੋਟਰੀ।
ਆ ਇੱਕ ਨੰਬਰ ਆ ਜੀ। ਹਾਂਜੀ ਹਾਂਜੀ
ਆ ਵੇਖੋ ਸੱਜਣੋ, ਗੁਲਾਬੀ ਥਣ, ਕੁਆਲਿਟੀ ਬਹੁਤ ਚੰਗੀ ਆ, ਵੈੜ ਵੀ ਚੰਗੀ ਆ। ਤੇ ਬੱਛਾ ਆ ਗਿਆ ਮਗਰ ਡੈਨਮਾਰਕ ਦਾ। ਵੇਖੋ ਕਿ ਟੀਕਾ ਬਹੁਤ ਚੰਗਾ ਲੱਗਾ ਸੀ ਤੇ ਪਰ ਦੇ ਗਈ ਬੱਛਾ।
ਹਾਂਜੀ।
ਇਹਦਾ ਸ਼ਾਹ ਜੀ ਰੇਟ
ਇਹਦਾ ਬਵੰਜਾ ਹਜ਼ਾਰ ਰੁਪਈਆ ਜੀ।
ਪੰਜਾਹ ਤੇ ਦੋ,
ਹਾਂਜੀ,
ਉਹਦੇ ਚੋਂ ਪਿਆਰ ਮੁਹੱਬਤ
ਅੜਤਾਲੀ ਹਜ਼ਾਰ ਦੀ ਦੇ ਦਿਆਂਗੇ ਜਿਹੜੀ ਦੇ ਦੇਣੀ ਜਿੰਨੇ ਦੀ।
ਅੜਤਾਲੀ ਹਜ਼ਾਰ ਦੀ ਦੇ ਦਿਆਂਗੇ ਜਿਹੜਾ ਕੋਈ ਸੱਜਣਾ ਗਿਆ। ਦੁੱਧ ਸੋਲਾਂ ਤਿਆਰ ਆ, ਦੰਦਾਂ 'ਚ ਵੱਛੀ।
ਹਾਂ ਬਿਲਕੁਲ ਜੀ। ਹਾਂਜੀ ਹਾਂਜੀ।
ਗੱਲਬਾਤ ਸਿਰਾ ਫਿਰ ਠੀਕ ਆ।
ਉਹ ਮੈਂ ਨਾ ਸਿਰਾ ਜੀ।
ਤੇ ਆਹ ਗਊ ਦਾ ਕੀ ਹਿਸਾਬ ਆ?
ਇਹ ਤੀਜਾ ਸੂਆ ਜੀ, ਗੱਭਣ ਆ।
ਤੀਜਾ ਸੂਆ, ਹਜੇ ਸੂਣ ਵਾਲੀ ਆ, ਦਿਨ ਹਫਤਾ ਲੈ ਜੂ।
ਹਾਂਜੀ,
ਹਫਤਾ ਲੈ ਜੂ?
ਹਾਂ, ਲੈ ਜੂ। ਇਹ ਨਾ ਮਾੜਾ ਜਿਹਾ ਦਾ ਪੈਰ ਗੱਡੀ ਤੋਂ ਲਾਉਣ ਲੱਗਿਆ ਨਾ।
ਅੱਛਾ, ਪੀੜ ਬਣ ਮੰਨ ਗਈ, ਐ ਨੂੰ ਕੱਚੇ ਕੱਚੇ ਤੋਰ ਲਾ।
ਆ ਆ ਮਾੜਾ। ਹਾਂ
ਦਿਨ ਹਫਤਾ ਲੈ ਜੂ, ਸੂਆ ਤੀਜਾ।
ਹਾਂ, ਤਿੱਪਣ ਤੁੱਪਣ ਬੜੀ ਵਧੀਆ ਆਈ ਹੈ ਜੀ।
ਠੀਕ ਆ। ਤਿੱਪਣ ਵਧੀਆ ਹੀ, ਮਾੜਾ ਜਿਹਾ ਨੱਪਦੀ ਆ, ਦਰਦ ਦਾ ਟੀਕਾ ਟੂਕਾ ਲਵਾ ਦਈਏ ਕੋਈ ਇਹਦੇ, ਹੋ ਜੂਗੀ ਸੈੱਟ ਕੋਈ।
ਉਹ ਨਾ ਗੱਡੀ ਤੋਂ ਜੋ ਲਾਈ ਆ ਤੇ ਉਹ। ਹਾਂਜੀ, ਨਹੀਂ ਹੋ ਜਾਂਦਾ।
ਕਮਾਲਾ ਕਮਾਲਾ ਕਮਾਲਾ, ਨਾ ਤੰਗ ਕਰ ਵਿਚਾਰੀ ਨੂੰ। ਇਹਦਾ ਰੇਟ ਕਿੱਡਾ ਕਰੂਗਾ?
ਇਹਦਾ ਮੁੱਲ ਬਵੰਜਾ ਹੈ ਤੇ ਇਹ ਵੀ ਅਠਤਾਲੀ ਦੀ ਦੇ ਦਿਆਂਗੇ।
ਮੁੱਲ ਇਹਦਾ ਬਵੰਜਾ ਤੇ ਅੜਤਾਲੀ ਹਜ਼ਾਰ ਦੀ ਇਹ ਦੇ ਦਿਆਂਗੇ।
ਹਾਂਜੀ
ਲਾਸਟ ਵਾਲੀਆਂ ਦੋਵੇਂ ਅੜਤਾਲੀ ਅੜਤਾਲੀ ਦੀਆਂ।
ਹਾਂ
ਠੀਕ ਆ, ਠੀਕ। ਬਾਕੀ ਦੁੱਧ ਚੰਗਾ ਭਰਿਆ ਹੋਊ ਇਹ ਗਾਂ ਨੇ।
ਹਾਂਜੀ ਹਾਂਜੀ
ਪੁੱਛਿਆ ਸੀ ਫੂਲਿਆ ਪਿਛਲੇ ਸੂਏ ਦਾ ਦੁੱਧ?
ਪਰ ਉਹ ਦੱਸਦੇ ਅਠਾਰਾਂ ਉੱਨੀ ਲੀਟਰ ਦੁੱਧ ਦਿੰਦੀ ਰਹੀ ਹੈ।
ਹਾਂ, ਦਿੱਤਾ ਹੋਣਾ ਚਾਹੀਦਾ, ਗਊ ਜਾਤ ਕੁਆਲਿਟੀ ਚੰਗੀ ਆ।
ਹਾਂਜੀ
ਥਣ ਬੜੀ ਪਾਵਰ ਵਾਲਾ ਲੱਗਾ ਸੱਜਣੋ, ਆਹ ਵੇਖੋ। ਤੇ ਇਹ ਜੀ ਅਗਲੇ ਥਣਾਂ 'ਚ ਬਾਲਟੀ ਕੱਢ ਦਿੰਦੀ ਹੁੰਦੀ ਕੰਢਿਆਂ ਨਾਲ, ਹਨਾ?
ਹਾਂ ਕਰ ਹਾਂਜੀ, ਜਾਤ ਨੂੰ ਚੰਗੀ ਹੈ ਜੀ।
ਵਾਕਿਆ ਹੀ ਚੰਗੀ ਆ ਗਊ ਤੇਰੀ। ਨਹੀਂ, ਚੰਗੀ ਆ, ਚੰਗੀ, ਕੋਈ ਸ਼ੱਕ ਨਹੀਂ। ਅੜਤਾਲੀ ਹਜ਼ਾਰ ਚ ਵੀ ਚਲੋ ਜਿਹੜਾ ਭੈਣ ਭਰਾ ਫੋਨ ਲਾਊਗਾ ਤੇ ਥੋੜਾ ਬਹੁਤਾ ਪਿਆਰ ਮੁਹੱਬਤ।
ਆਪ ਕਰ। ਹਾਂਜੀ, ਕਰ ਹੋ ਜੂਗਾ।
ਅੱਜ ਫਿਰ ਗਾਵਾਂ ਹੀ ਗਾਵਾਂ, ਹਨਾ?
ਹਾਂਜੀ, ਪੰਜ ਗਾਵਾਂ ਇੱਕ ਆ, ਪੰਜ ਗਾਵਾਂ ਤੇ ਇੱਕ ਮੱਝ ਹੈ ਜੀ।
ਕਹਿ ਦਈਏ ਵੀ ਅੱਜ ਮੰਡੀ ਲਾਤੀ ਆ ਗਾਵਾਂ ਦੀ। ਹਾਂ, ਪੰਜ ਗਾਵਾਂ ਤੇ ਇੱਕ ਮੱਝ, ਛੇ ਜਾਨਵਰ ਆਪਾਂ ਵਿਖਾਤੇ ਆ ਟੌਪ ਦੇ, ਹਨਾ ਫੂਲਾ ਸਿਆਂ?
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਕਿਸੇ ਚ ਕੋਈ ਕਮੀ ਪੇਸ਼ੀ?
ਨਹੀਂ,
ਨਾ ਭਾਜੀ ਨਾ।
ਆਪਦੇ ਜਣੀ ਤਾਂ ਐਨ ਸੋਨਾ ਕਰਕੇ ਲਏ ਆ,
ਹਾਂਜੀ ਹਾਂਜੀ
ਹਾਂਜੀ
ਤੇ ਬਾਕੀ ਭੈਣਾਂ ਭਰਾਵਾਂ ਨੇ ਦੱਸਣਾ ਹਨਾ
ਹਾਂਜੀ
ਹਾਂਜੀ।
ਵੀ ਜਿਹੜਾ ਉਹਨਾਂ ਨੂੰ ਦਿਲ ਲੱਗ ਗਿਆ, ਕਿਹੜਾ ਉਹਨਾਂ ਦੇ ਪਸੰਦ ਆਉਂਦਾ ਤੇ ਉਹ ਖਰੀਦ ਲਏ ਅਗਲਾ, ਹਨਾ?
ਹਾਂਜੀ ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।